ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਨਾਲ ਜਿਹੜੇ ਤੂੜੀ ਦੇ ਰੇਟ ਨੇ, ਹੁਣ ਕੀ ਚੱਲ ਰਿਹਾ, ਕੀ ਰੇਟ ਜਿਹੜੀ ਤੂੜੀ ਵਿਕ ਰਹੀ ਹੈ, ਪੂਰੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਐਤਕੀ ਜਿਹੜੇ ਤੂੜੀ ਦੇ ਰੇਟ ਪੰਜਾਬ ਦੇ ਵਿੱਚ ਜਿਹੜੇ ਫਿਰ ਤੋਂ ਕਮਾਲ ਕਰਨਗੇ, ਰੇਟ ਜਿਹੜੇ ਵਧਣ ਦੀ ਸੰਭਾਵਨਾ ਪੂਰੀ ਹੈ। ਤੇ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਪੈਣੀ ਸ਼ੁਰੂ ਹੋਣੀ ਹੈ, ਨਵੰਬਰ, ਦਸੰਬਰ, ਜਨਵਰੀ ਮਹੀਨੇ ਦੇ ਵਿੱਚ ਜਿਹੜੇ ਤੂੜੀ ਦੇ ਰੇਟ ਹੈ ਉਹ ਕੀ ਰਹਿਣਗੇ, ਕੀ ਰੇਟ ਆਪਣੀ ਜਿਹੜੀ ਤੂੜੀ ਵਿਕੂਗੀ, ਰੇਟ ਘਟਣਗੇ ਜਾਂ ਫਿਰ ਵਧਣਗੇ। ਤੇ ਜਿਹੜੇ ਜ਼ਿਮੀਂਦਾਰਾਂ ਨੇ ਹੁਣ ਤੂੜੀ ਵੇਚਣੀ ਹੈ, ਵੇਚਣ ਤੋਂ ਪਹਿਲਾਂ ਆਪਣੀ ਵੀਡੀਓ ਨੂੰ ਜ਼ਰੂਰ ਦੇਖਣ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ, ਮਿੱਤਰਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੀ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਪ੍ਰੈਸ ਕਰ ਲਓ। ਹਾਂਜੀ, ਹੁਣ ਪਹਿਲਾਂ ਤਾਂ ਜਿਹੜੇ ਤੂੜੀ ਦਾ ਰੇਟ ਹੈ, ਇਹ ਅਮੀ ਜਿਵੇਂ ਆਪਾਂ ਕਹਿ ਸਕਦੇ ਹਾਂ ਸੱਟਾ ਕਹਿ ਸਕਦੇ ਹਾਂ, ਆਪਾਂ ਜੂਆ ਕਹਿ ਸਕਦੇ ਹਾਂ, ਕਿਉਂਕਿ ਇਹ ਵੀ ਸੱਟੇ ਜਾਂ ਜੂਏ ਵਾਂਗ ਹੀ ਚੱਲਦਾ। ਆਪਾਂ ਨੂੰ ਕੁਝ ਆਪਾਂ ਕਹਿ ਨਹੀਂ ਸਕਦੇ ਵੀ ਤੂੜੀ ਦਾ ਅੱਜ ਰੇਟ ਕੀ ਹੈ, ਕੱਲ੍ਹ ਨੂੰ ਕੀ ਹੈ। ਰੇਟ ਮਿੰਟ 'ਚ ਘੱਟ ਵੀ ਸਕਦਾ ਅਤੇ ਮਿੰਟ ਦੇ ਵਿੱਚ ਰੇਟ ਵੱਧ ਵੀ ਜਾਂਦਾ। ਇਹ ਇੱਕ ਤਰੀਕੇ ਦਾ ਸੱਟਾ ਹੈ, ਆਪਾਂ ਜੂਆ ਇਹਨੂੰ ਕਹਿ ਸਕਦੇ ਹਾਂ ਤੂੜੀ ਦੇ ਰੇਟਾਂ ਨੂੰ ਵੀ। ਅਤੇ ਹਰ ਇੱਕ ਜ਼ਿਮੀਂਦਾਰ ਭਰਾ ਜਿਹੜਾ ਇਹ ਸੱਟਾ ਤੂੜੀ ਨੂੰ ਸੰਭਾਲਦਾ ਏ, ਅਤੇ ਆਪਾਂ ਨੂੰ ਆਸ ਹੁੰਦੀ ਹੈ, ਜ਼ਿਮੀਂਦਾਰ ਨੂੰ ਆਸ ਹੁੰਦੀ ਹੈ ਵੀ ਅੱਗੇ ਜਾ ਕੇ ਆਪਾਂ ਜਾਂ ਠੰਡ ਦੇ ਵਿੱਚ ਜਦੋਂ ਸਿਆਲ ਪੈਣਾ ਸ਼ੁਰੂ ਹੋਣਾ, ਆਪਾਂ ਮਹਿੰਗੇ ਰੇਟਾਂ ਦੇ ਵਿੱਚ ਜਿਹੜੀ ਆਪਣੀ ਤੂੜੀ ਨੂੰ ਵੇਚਾਂਗੇ, ਕਿਉਂਕਿ ਤੂੜੀ ਸਾਂਭਣੀ ਵੀ ਬਹੁਤ ਔਖੀ ਹੈ। ਪਹਿਲਾਂ ਤਾਂ ਆਪਾਂ ਨੂੰ ਇਹਦੇ ਉੱਤੇ ਆਪਾਂ ਨੂੰ ਪੈਸੇ ਲਾਉਣੇ ਪੈਂਦੇ ਆ। ਜੇ ਆਪਣੇ ਕੋਲ ਜਗ੍ਹਾ ਹੈਗੀ ਹੈ ਜਾਂ ਆਪਣਾ ਸ਼ੈੱਡ ਪਾਇਆ ਹੋਇਆ, ਉਹਦੇ ਵਿੱਚ ਆਪਾਂ ਤੂੜੀ ਨੂੰ ਸੰਭਾਲ ਸਕਦੇ ਹੈ, ਅਤੇ ਲੇਬਰ ਦਾ ਖਰਚਾ, ਤੂੜੀ ਬਣਾਈ ਦਾ ਖਰਚਾ, ਜੇ ਆਪਾਂ ਕੁੱਪ ਲਾਵਾਂਗੇ ਤਾਂ ਕੁੱਪ ਦੇ ਉੱਪਰ ਵੀ ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਖਰਚਾ ਆਉਂਦਾ। ਪਹਿਲਾਂ ਆਪਾਂ ਨੂੰ ਖਰਚਾ ਕਰਨਾ ਪਊਗਾ, ਬਾਅਦ ਦੇ ਵਿੱਚ ਰੇਟ ਆਪਾਂ ਨੂੰ ਮਿਲੇ ਜਾਂ ਨਾ ਮਿਲੇ, ਉਹ ਹੁਣ ਸਿਰਫ ਡਿਪੈਂਡ ਤੂੜੀ 'ਤੇ ਹੈ ਵੀ ਰੇਟ ਮਿਲੂਗਾ ਜਾਂ ਫਿਰ ਨਹੀਂ। ਹੁਣ ਇੱਕ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ, ਕਿਉਂਕਿ ਤੂੜੀ ਦੇ ਰੇਟ ਅਲੱਗ-ਅਲੱਗ ਨੇ। ਜਿਵੇਂ ਜਿਹੜੀ ਤਾਂ ਆਪਣੀ ਅੰਦਰਲੀ ਤੂੜੀ ਹੈ ਸ਼ੈੱਡ ਵਾਲੀ, ਉਹਦਾ ਰੇਟ ਅਲੱਗ ਹੁੰਦਾ ਹੈ, ਅਤੇ ਜਿਹੜੀ ਕੁੱਪ ਵਾਲੀ ਤੂੜੀ ਹੈ, ਬਾਹਰਲੀ ਤੂੜੀ, ਉਹਦਾ ਨੱਬੇ ਤੋਂ ਸੌ ਰੁਪਏ ਦਾ ਵਿੱਚ ਫਰਕ ਰਹਿੰਦਾ। ਉਹ ਫਰਕ ਕਿਉਂ ਰਹਿੰਦਾ? ਕਿਉਂਕਿ ਜਿਹੜੀ ਆਪਣੀ ਸ਼ੈੱਡ ਦੇ ਵਿੱਚ ਤੂੜੀ ਪਾਈ ਹੋਈ ਆ, ਉਹਦੇ ਵਿੱਚ ਨਾ ਤਾਂ ਸਲਾਬ ਆਊਗੀ ਅਤੇ ਨਾ ਉਹ ਤੂੜੀ ਗਿੱਲੀ ਹੋਊਗੀ, ਉਹ ਆਪਣੀ ਤੂੜੀ ਪ੍ਰੋਪਰ ਐਨ ਆਪਾਂ ਸਾਂਭੀ ਹੋਈ ਹੈ। ਜਿਹੜੀ ਤੂੜੀ ਆਪਾਂ ਬਾਹਰ ਜਾਂ ਸਾਂਭੀ ਹੋਈ ਹੈ, ਕਿਸੇ ਵੀ ਤਰੀਕੇ ਨਾਲ ਆਪਾਂ ਤੂੜੀ ਬਾਹਰ ਸਾਂਭੀ ਹੋਈ ਹੈ, ਚਾਹੇ ਆਪਾਂ ਮਿੱਟੀ ਦੇ ਨਾਲ ਲਿਪੀ ਹੋਈ ਹੈ ਜਾਂ ਆਪਾਂ ਕੁੱਪ ਲਾਇਆ ਹੋਇਆ, ਉਹਦਾ ਫਰਕ ਰਹੂਗਾ, ਕਿਉਂਕਿ ਉਹਦੇ ਵਿੱਚ ਸਲਾਬ ਵੀ ਚੜ੍ਹਦੀ ਹੈ, ਜਿਹੜੀ ਇੱਕ ਇੱਕ ਦੋ ਦੋ ਚਾਰ ਚਾਰ ਇੰਚ ਤੂੜੀ ਉਹ ਖਰਾਬ ਹੋ ਜਾਂਦੀ ਹੈ। ਅਤੇ ਕਈ ਵਾਰ ਮੀਂਹ ਪੈਣ ਕਾਰਨ ਕੁੱਪ ਦੇ ਵਿੱਚ ਪਾਣੀ ਪੈ ਗਿਆ, ਫਿਰ ਵੀ ਜਿਹੜੀ ਅੱਧ ਤੋਂ ਵੱਧ ਤੂੜੀ ਖਰਾਬ ਹੋ ਜਾਂਦੀ ਹੈ।
ਹੁਣ ਤੁਸੀਂ ਜਦੋਂ ਵੀ ਤੁਸੀਂ ਤੂੜੀ ਨੂੰ ਵੇਚਣਾ ਏ, ਤੁਸੀਂ ਵਪਾਰੀ ਦੇ ਨਾਲ ਗੱਲ ਕਹੋ ਵੀ ਅਸੀਂ ਸਾਰੀ ਜਿਹੜੀ ਤੂੜੀ ਹੈ ਉਹ ਦੇਣੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਵਪਾਰੀ ਨੂੰ ਵੀ ਘਾਟਾ ਪਵੇ, ਵੀ ਜ਼ਿਆਦਾ ਖਰਾਬ ਨਾ ਗੱਲ ਕਰੋ, ਕਿਉਂਕਿ ਜਦੋਂ ਜਿਹੜੀ ਆਪਣੀ ਸ਼ੈੱਡ ਦੇ ਵਿੱਚ ਵੀ ਤੂੜੀ ਪਾਈ ਹੋਈ ਹੁੰਦੀ ਹੈ, ਉਹ ਥੱਲੇ ਥੱਲੇ ਵਾਲੀ ਤੂੜੀ ਛੱਡ ਜਾਂਦੇ ਆ, ਕਿਉਂਕਿ ਹੁੰਦੀ ਉਹਨੂੰ ਸਲਾਬ ਹੈ, ਬਹੁਤੀ ਖਰਾਬ ਨਹੀਂ ਹੁੰਦੀ। ਇਹ ਗੱਲਾਂ ਦਾ ਧਿਆਨ ਰੱਖਿਆ ਜਾਵੇ ਵੀ ਜਿਹੜੀ ਤੂੜੀ ਦੀ ਗੱਲ ਜਦੋਂ ਵੀ ਤੁਸੀਂ ਵਪਾਰੀ ਨਾਲ ਕਰਨੀ ਹੈ, ਉਹਦੇ ਨਾਲ ਗੱਲ ਕਰੋ ਵੀ ਜਿਹੜੀ ਬਹੁਤੀ ਖਰਾਬ ਹੈ ਉਹ ਤੂੜੀ ਨੂੰ ਤੂੰ ਛੱਡ ਦਿਓ, ਜਿਹੜੀ ਮਾੜੀ ਮੋਟੀ ਸਲਾਬ ਚੜ੍ਹੀ ਹੋਈ ਹੈ ਤੂੜੀ ਨੂੰ, ਉਹ ਤੂੜੀ ਖਰੀਦ ਕੇ ਵਿੱਚ ਪਾਈ ਜਾਵੇ। ਹੁਣ ਜਿਹੜੇ ਤੂੜੀ ਦੇ ਰੇਟ ਹੈ ਪਹਿਲਾਂ ਨਾਲੋਂ ਜਿਹੜੇ ਵਧੇ ਨੇ, ਤੂੜੀ ਦੇ ਰੇਟਾਂ ਦੇ ਵਿੱਚ ਫਰਕ ਪਿਆ। ਉਹ ਫਰਕ ਕਿਉਂ ਪਿਆ? ਕਿਉਂਕਿ ਇਹ ਦਿਨਾਂ ਦੇ ਵਿੱਚ ਆ ਕੇ ਇਸ ਵਾਰ ਬਰਸਾਤ, ਮੀਂਹ ਵੀ ਵੱਧ ਪੈ ਰਹੀ ਹੈ ਅਤੇ ਹਰੇ ਚਾਰੇ ਦਾ ਵੀ ਫਰਕ ਪਿਆ ਹੈ ਅਤੇ ਲੋ ਸਾਰੇ ਜ਼ਿਮੀਂਦਾਰ ਭਰਾਵਾਂ ਕੋਲ ਵੀ ਘੱਟ ਹੈ, ਅਤੇ ਜਿੱਥੇ ਜਿਹੜਾ ਪਾਣੀ ਆਇਆ ਉੱਥੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਤੇ ਇੱਕ ਗੱਲ ਤੁਸੀਂ ਵੀ ਦੇਖੀ ਹੋਣੀ ਆ ਵੀ ਜਦੋਂ ਇੱਕ ਸਾਲ ਤੂੜੀ ਦਾ ਰੇਟ ਘੱਟਦਾ ਏ, ਇਸ ਵਾਰ ਜਿਹੜਾ ਰੇਟ ਹੈ ਉਹ ਸਭ ਤੋਂ ਥੱਲੇ ਗਿਆ ਸੀ। ਅਤੇ ਹੁਣ ਆਉਣ ਵਾਲੇ ਜਿਹੜੇ ਦਿਨ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਭਰਾਵੋ ਉਮੀਦ ਹੈ ਵੀ ਜਿਹੜੇ ਤੂੜੀ ਦੇ ਰੇਟ ਹੈ ਉਹ ਜ਼ਰੂਰ ਵਧਣਗੇ। ਅਤੇ ਹੁਣ ਜਿਹੜੇ ਰੇਟ ਚੱਲ ਰਹੇ ਹੈ, ਪਹਿਲਾਂ ਸ਼ਹਿਰਾਂ ਦੀ ਗੱਲ ਕਰੀਏ ਤਾਂ ਚਾਰ ਸੌ ਰੁਪਏ ਤੋਂ ਲੈ ਕੇ ਸਾਢੇ ਪੰਜ ਸੌ ਰੁਪਏ ਦੇ ਵਿੱਚ ਵਿੱਚ, ਛੇ ਸੌ ਰੁਪਏ ਤੱਕ ਵੀ ਜਿਹੜੇ ਤੂੜੀ ਦੇ ਰੇਟ ਹੈ ਵਿਕ ਰਹੀ ਹੈ। ਇਹ ਆਪਾਂ ਸ਼ਹਿਰਾਂ ਦੀ ਗੱਲ ਕਰ ਰਹੇ ਕਰ ਰਹੇ ਹੈ। ਅਤੇ ਪਿੰਡਾਂ ਦੇ ਵਿੱਚ ਜਿਹੜਾ ਹੁਣ ਰੇਟ ਹੈ ਤੂੜੀ ਦਾ ਚੱਲ ਰਿਹਾ, ਉਹ ਸਾਢੇ ਤਿੰਨ ਸੌ ਰੁਪਏ ਤੋਂ ਲੈ ਕੇ ਚਾਰ ਸੌ ਰੁਪਏ ਦੇ ਵਿੱਚ ਵਿੱਚ ਜਿਹੜਾ ਰੇਟ ਚੱਲ ਰਿਹਾ। ਅਤੇ ਵਿੱਚ ਹੁਣ ਕਈ ਆਪਣੇ ਵੀਰ ਕਹਿਣਗੇ ਵੀ ਸਾਡੇ ਜਿਹੜਾ ਇੰਨਾ ਰੇਟ ਨਹੀਂ ਹੈਗਾ। ਇਹ ਰੇਟ ਰੋਜ਼ ਦਾ ਏ, ਕੋਈ ਵੀ ਆਪਾਂ ਘੱਟ ਵੱਧ ਸਕਦਾ, ਫਰਕ ਪੈ ਸਕਦਾ ਸ਼ਹਿਰਾਂ ਦਾ, ਇਲਾਕਿਆਂ ਦਾ, ਪਰ ਆਪਾਂ ਤੁਹਾਨੂੰ ਐਵਰੇਜ ਹੀ ਦੱਸ ਰਹੇ ਹਾਂ ਵੀ ਜਿਹੜਾ ਆਹ ਵਾਲਾ ਰੇਟ ਚੱਲ ਰਿਹਾ। ਜਿਹੜੇ ਜਿਹੜੇ ਆਪਾਂ ਨੂੰ ਸ਼ਹਿਰਾਂ ਦਾ ਪਤਾ, ਉੱਥੇ ਦਾ ਆਪਾਂ ਪਤਾ ਕਰਕੇ ਆਪਾਂ ਤੁਹਾਨੂੰ ਜਾਣਕਾਰੀ ਦੇਤੀ। ਅਤੇ ਜੇ ਹੁਣ ਤੁਸੀਂ ਵੀ ਤੂੜੀ ਵੇਚਣੀ ਹੈ, ਜੇ ਤੁਹਾਨੂੰ ਰੇਟ ਵਧੀਆ ਮਿਲਿਆ ਤੁਸੀਂ ਵੇਚ ਸਕਦੇ ਹੋ ਅਤੇ ਨਹੀਂ ਤੁਸੀਂ ਸਟੋਰ ਕਰ ਸਕਦੇ ਹੋ। ਜੇ ਤੁਹਾਡੇ ਕੋਲ ਜ਼ਿਆਦਾ ਤੂੜੀ ਹੈ, ਤੁਸੀਂ ਅੱਧੀ ਵੇਚ ਲਓ, ਅੱਧੀ ਨੂੰ ਰੱਖ ਲਓ, ਕਿਉਂਕਿ ਅੱਗੇ ਜਾ ਕੇ ਦਸੰਬਰ, ਜਨਵਰੀ ਜਾਂ ਨਵੰਬਰ ਦੇ ਵਿੱਚ ਜਿਹੜੇ ਤੂੜੀ ਦੇ ਰੇਟ ਹੈ ਉਹ ਛੇ ਸੌ ਪਲੱਸ ਜਾ ਸਕਦੇ ਆ, ਅੱਠ ਸੌ ਰੁਪਏ ਤੱਕ ਵੀ ਜਾ ਸਕਦੇ ਆ। ਬਾਕੀ ਸੱਟੇ ਦਾ ਕੰਮ ਹੈ, ਆਪਾਂ ਕੁਝ ਵੀ ਕਹਿ ਨਹੀਂ ਸਕਦੇ, ਅਤੇ ਘੱਟ ਵੀ ਸਕਦੇ ਆ ਰੇਟ, ਵੱਧ ਵੀ ਸਕਦੇ ਆ, ਪਰ ਉਮੀਦ ਇਹ ਹੈ ਵੀ ਰੇਟ ਵਧਣਗੇ ਜ਼ਰੂਰ, ਵੀ ਘੱਟ ਨਹੀਂ ਸਕਦੇ। ਅਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਓ ਅਤੇ ਸਾਰਿਆਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪਣੀ ਵੀਡੀਓ ਨੂੰ ਪਿਆਰ ਦਿਆ ਕਰੋ ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਡੇ ਇਲਾਕੇ ਦੇ ਵਿੱਚ ਜਿਹੜਾ ਤੂੜੀ ਦਾ ਰੇਟ ਹੈ ਉਹ ਕੀ ਚੱਲ ਰਿਹਾ, ਤਾਂ ਕਿ ਹੋਰ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਲੱਗ ਸਕੇ ਰੇਟ ਬਾਰੇ। ਸਤਿ ਸ਼੍ਰੀ ਅਕਾਲ ਜੀ।